ਬੱਬਰ ਅਕਾਲੀ ਦਲ ਲਹਿਰ ਕਿਵੇਂ ਸ਼ੁਰੂ ਹੋਈ? ਇਹਨਾਂ ਬੱਬਰਾਂ ਨੇ ਅੰਗਰੇਜ਼ਾਂ ਦੇ ਮੁਖਬਰਾਂ ਨੂੰ ਕਿਵੇਂ ਮਾਰਿਆ? ਬੱਬਰਾਂ ਨੂੰ ਕਿਵੇਂ ਕਾਲੇ ਪਾਣੀ ਦੀ ਸਜ਼ਾ ਦੇ ਕੇ ਅੰਡੇਮਾਨ ਭੇਜਿਆ ਗਿਆ? ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਕਿਵੇਂ ਬੱਬਰਾਂ ਨੇ ਸ਼ਹੀਦੀਆਂ ਦਿੱਤੀਆਂ? ਨਨਕਾਣਾ ਸਾਹਿਬ ਦੇ ਸਾਕੇ ਵਿੱਚ 200 ਸਿੱਖਾਂ ਦੇ ਵਹਿਸ਼ੀਆਨਾ ਕਤਲੇਆਮ ਅਤੇ ਇਸ ਵਿੱਚ ਸਰਕਾਰ ਦੀ ਸ਼ਮੂਲੀਅਤ ਨੇ ਜਿੱਥੇ ਆਮ ਸਿੱਖਾਂ ਦੇ ਵਿੱਚ ਰੋਸ ਪੈਦਾ ਕੀਤਾ, ਉੱਥੇ ਨੌਜਵਾਨਾਂ, ਸਾਬਕਾ ਗਦਰੀ ਆਗੂਆਂ ਅਤੇ ਫੌਜੀਆਂ ਵਿੱਚ ਜ਼ਬਰਦਸਤ ਰੋਹ ਵੀ ਪੈਦਾ ਕੀਤਾ। ਹਰ ਪਾਸੇ ਚਰਚਾ ਸੀ ਕਿ ਭਾਵੇਂ ਨਨਕਾਣਾ ਸਾਹਿਬ ਦਾ ਕਤਲੇਆਮ ਮਹੰਤ ਨਾਰਾਇਣ ਦਾਸ ਅਤੇ ਉਸ ਦੇ ਕਿਰਾਏ ਦੇ ਗੁੰਡਿਆਂ ਨੇ ਕੀਤਾ ਹੈ, ਪਰ ਇਸ ਦੀ ਜ਼ਿੰਮੇਵਾਰੀ Mister King Chief Commissioner Lahore, Mister Currie DC Lahore, Mister Bowring Superintendent CID, Kartar Singh Bedi, Basant Das Manak ਦੀ ਵੀ ਭੂਮਿਕਾ ਬਰਾਬਰ ਦੀ ਹੈ। ਇਸ ਸਾਕੇ ਤੋਂ ਮਗਰੋਂ ਕੁਝ ਖਾੜਕੂ ਨੌਜਵਾਨ ਆਪਸ ਦੇ ਵਿੱਚ ਮਿਲੇ ਅਤੇ ਸਾਕੇ ਦੇ ਇਹਨਾਂ ਜ਼ਿੰਮੇਦਾਰ ਸ਼ਖਸਾਂ ਨੂੰ ਸੋਧਣ ਦਾ ਮਤਾ ਪਾਸ ਕੀਤਾ। 1921 ਵਿੱਚ ਐਜੂਕੇਸ਼ਨਲ ਕਾਨਫਰੰਸ ਹੁਸ਼ਿਆਰਪੁਰ ਵਿੱਚ 25 ਤੋਂ 27 ਮਾਰਚ ਤੱਕ ਹੋਈ। ਕੁਝ ਖਾੜਕੂ ਸਿੰਘ ਜਿਨ੍ਹਾਂ ਨੇ ਬਾਅਦ ਦੇ ਵਿੱਚ ਬੱਬਰ ਅਕਾਲੀ ਦਲ ਬਣਾਇਆ ਅਤੇ ਰਲ ਕੇ ਖਾੜਕੂ ਐਕਸ਼ਨ ਕਰਨ ਦਾ ਫੈਸਲਾ ਕੀਤਾ। ਇਸ ਮੁਹਿੰਮ ਦੇ ਵਿੱਚ ਮਾਸਟਰ ਮੋਤਾ ਸਿੰਘ, ਦਲੀਪ ਸਿੰਘ ਸਾਦਰਾ, ਕਿਸ਼ਨ ਸਿੰਘ ਗੜਗੱਜ, ਬੜਿੰਗ ਤਾਰਾ ਸਿੰਘ, ਠੇਠਰ ਬੇਲਾ ਸਿੰਘ, ਘੋਲੀਆ ਤੋਤਾ ਸਿੰਘ, ਪੇਸ਼ਾਵਰ ਨਰਾਇਣ ਸਿੰਘ ਚਾਟੀਵਿੰਡ, ਵਤਨ ਸਿੰਘ ਕੈਨੇਡੀਅਨ ਸ਼ਾਮਿਲ ਸਨ। ਇਸ ਖਾੜਕੂ ਜਥੇ ਨੇ ਸਭ ਤੋਂ ਪਹਿਲਾ ਐਕਸ਼ਨ ਬੋਰਿੰਗ ਸੁਪਰੀਡੈਂਟੈਂਟ CID ਕਤਲ ਦਾ ਚੁਣਿਆ, ਪਰ 23 ਮਈ 1929 ਨੂੰ ਇਸ ਮੁਹਿੰਮ ਤੇ ਨਿਕਲੇ ਬੇਲਾ ਸਿੰਘ ਤੇ ਗੰਡਾ ਸਿੰਘ ਨੂੰ ਸਾਧੂ ਸਿੰਘ ਲਾਹੌਰ ਨੇ ਗ੍ਰਿਫਤਾਰ ਕਰਵਾ ਦਿੱਤਾ। ਮਗਰੋਂ ਗੰਡਾ ਸਿੰਘ ਵਾਅਦਾ ਮੁਆਫੀ ਗਵਾਹ ਬਣ ਗਿਆ, ਜਿਸ ਕਰਕੇ ਚੰਚਲ ਸਿੰਘ ਕੈਨੇਡੀਅਨ ਜੰਡਿਆਲਾ, ਠਾਕੁਰ ਸਿੰਘ ਭੋਜੇਵਾਲ, ਚਤਰ ਸਿੰਘ ਜੇਠੂਵਾਲ, ਪ੍ਰੇਮ ਸਿੰਘ ਗ੍ਰੰਥੀ ਚੁਮਾਲਾ ਸਾਹਿਬ, ਬਿਸ਼ਨ ਸਿੰਘ ਸ਼ੇਰਪੁਰ ਪਟਿਆਲਾ, ਸਾਧੂ ਸਿੰਘ ਸੂਹੀਆ ਵਗੈਰਾ ਗ੍ਰਿਫਤਾਰ ਕਰ ਲਏ ਗਏ। ਇਸ ਕੇਸ ਦੇ ਵਿੱਚ ਤਾਰਾ ਸਿੰਘ ਠੇਠਰ, ਤੋਤਾ ਸਿੰਘ ਪੇਸ਼ਾਵਰ, ਮੇਲਾ ਸਿੰਘ ਘੋੜੀਆ, ਨਰਾਇਣ ਸਿੰਘ ਚਾਟੀਵਿੰਡ, ਅਮਰ ਸਿੰਘ ਕੋਟਵਾਲੇ ਖਾਨ, ਪ੍ਰੇਮ ਸਿੰਘ ਚੁਮਾਲਾ ਦੇ ਖਿਲਾਫ 8 ਨਵੰਬਰ 1921 ਨੂੰ ਕੇਸ ਚਲਾਇਆ ਗਿਆ। ਇਹਨਾਂ ਤੋਂ ਇਲਾਵਾ ਮਾਸਟਰ ਮੋਤਾ ਸਿੰਘ, ਕੇਸਰ ਸਿੰਘ ਗੜਗੱਜ, ਬਿਜਲਾ ਸਿੰਘ ਘੜੂਆਂ, ਗੁਰਚਰਨ ਸਿੰਘ ਕਿਸ਼ਨਪੁਰਾ ਅਤੇ ਅਮਰ ਸਿੰਘ ਨੂੰ ਦੋਸ਼ੀ ਕਰਾਰ ਦਿੱਤਾ ਗਿਆ। 18 ਮਈ 1922 ਦੇ ਦਿਨ ਅਦਾਲਤ ਨੇ ਇਸ ਕੇਸ ਦਾ ਫੈਸਲਾ ਕੀਤਾ। ਇਸ ਵਿੱਚ ਤੋਤਾ ਸਿੰਘ ਤੇ ਤਾਰਾ ਸਿੰਘ ਠੇਠਰ ਨੂੰ 5-5 ਸਾਲ, ਚੰਚਲ ਸਿੰਘ ਜੰਡਿਆਲਾ ਨੂੰ 1 ਸਾਲ ਕੈਦ ਦੀ ਸਜ਼ਾ ਸੁਣਾਈ ਗਈ। ਗੰਡਾ ਸਿੰਘ ਜੋ ਵਾਅਦਾ ਮੁਆਫੀ ਗਵਾਹ ਬਣਿਆ ਸੀ, ਉਸ ਨੂੰ ਅਤੇ ਅਮਰ ਸਿੰਘ ਚਾਟੀਵਿੰਡ, ਪ੍ਰੇਮ ਸਿੰਘ ਗ੍ਰੰਥੀ ਨੂੰ ਸਬੂਤਾਂ ਦੀ ਘਾਟ ਦੇ ਨਾਂ ਤੇ ਬਰੀ ਕਰ ਦਿੱਤਾ ਗਿਆ। ਇਸ ਕੇਸ ਦੇ ਵਿੱਚ ਮਾਸਟਰ ਮੋਤਾ ਸਿੰਘ, ਕਿਸ਼ਨ ਸਿੰਘ ਗੜਗੱਜ, ਗੁਰਬਚਨ ਸਿੰਘ ਅੰਬਾਲਾ, ਵਤਨ ਸਿੰਘ, ਅਮਰ ਸਿੰਘ ਦਿੱਲੀ, ਬਿਜਲਾ ਸਿੰਘ ਗ੍ਰਿਫਤਾਰ ਨਹੀਂ ਹੋ ਸਕੇ ਸਨ। ਇਸ ਕਰਕੇ ਇਸ ਸਾਰੇ ਦੋਸ਼ੀ ਕਰਾਰ ਦਿੱਤੇ ਗਏ। ਇਹਨਾਂ ਵਿੱਚੋਂ ਮਾਸਟਰ ਮੋਤਾ ਸਿੰਘ ਤਾਂ ਕਈ ਵਾਰ ਪਿੰਡਾਂ ਵਿੱਚ ਇਕੱਠ ਕਰਕੇ ਲੈਕਚਰ ਦੇ ਕੇ ਪੁਲਿਸ ਨੂੰ ਚਕਮਾ ਦੇ ਕੇ ਫਿਰ ਨਿਕਲ ਜਾਇਆ ਕਰਦੇ ਸੀ। 15 ਨਵੰਬਰ 1921 ਦੇ ਦਿਨ ਨਨਕਾਣਾ ਸਾਹਿਬ ਵਿੱਚ ਬੱਬਰ ਅਕਾਲੀ ਆਗੂ ਮੋਤਾ ਸਿੰਘ ਵੀ ਸਟੇਜ ਤੇ ਹਾਜ਼ਰ ਸਨ।
ਉਹਨਾਂ ਨੇ ਵੀ ਸਟੇਜ ਤੋਂ ਲੈਕਚਰ ਕੀਤਾ ਅਤੇ ਲੈਕਚਰ ਦੇ ਕੇ ਗਾਇਬ ਹੋ ਗਏ ਅਤੇ ਪੁਲਿਸ ਦੇਖਦੀ ਰਹਿ ਗਈ। ਅਖੀਰ ਇੱਕ ਵਾਰ ਅਜਿਹਾ ਮੌਕਾ ਵੀ ਆਇਆ ਕਿ ਪੁਲਿਸ ਨੂੰ ਉਸ ਦੀ ਮੌਜੂਦਗੀ ਦਾ ਪਤਾ ਲੱਗਿਆ, ਪਰ ਉਹ ਕਾਬੂ ਨਾ ਆ ਸਕਿਆ। ਇਸ ਤੇ ਪੁਲਿਸ ਨੇ ਉਸ ਸਾਰੇ ਪਿੰਡ ਨੂੰ ਸਜ਼ਾ ਦੇਣ ਦਾ ਹੁਕਮ ਜਾਰੀ ਕੀਤਾ ਤਾਂ ਉਸ ਨੇ ਆਪਣੇ ਆਪ ਨੂੰ ਗ੍ਰਿਫਤਾਰੀ ਵਾਸਤੇ ਪੇਸ਼ ਕੀਤਾ। ਇਹ ਘਟਨਾ 16 ਜੂਨ 1922 ਦੀ ਹੈ। ਮਾਸਟਰ ਮੋਤਾ ਸਿੰਘ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਅਸਲ ਮੋਢੀਆਂ ਵਿੱਚੋਂ ਵੀ ਇੱਕ ਸਨ। ਇਸ ਦੇ ਮਗਰੋਂ ਭਾਈ ਕਿਸ਼ਨ ਸਿੰਘ ਗੜਗੱਜ ਨੇ ਚੱਕਰਵਰਤੀ ਜਥਾ ਬਣਾ ਲਿਆ। ਇਸ ਜਥੇ ਦਾ ਮਕਸਦ ਪੰਥ ਦੋਖੀਆਂ ਨੂੰ ਸਜ਼ਾ ਦੇਣਾ, ਟਾਊਟ ਅਤੇ ਝੋਲੀ ਚੁੱਕਾਂ ਨੂੰ ਸੋਧਣਾ, ਅੰਗਰੇਜ਼ਾਂ ਦੇ ਖਿਲਾਫ ਪ੍ਰਚਾਰ ਕਰਨਾ ਸੀ। ਉਹਨਾਂ ਦਿਨਾਂ ਵਿੱਚ ਭਾਈ ਕਿਸ਼ਨ ਸਿੰਘ ਤੋਂ ਇਲਾਵਾ ਭਾਈ ਕਰਮ ਸਿੰਘ ਦੌਲਤਪੁਰੀ ਵੀ ਅਜਿਹਾ ਹੀ ਇੱਕ ਵੱਖਰਾ ਜਥਾ ਬਣਾ ਕੇ ਕਾਰਵਾਈ ਕਰ ਰਹੇ ਸਨ। ਉਹ ਕੁਝ ਚਿਰ ਮਗਰੋਂ ਇਸ ਸੋਚ ਦੇ ਸਾਰੇ ਸਿੱਖ ਇਕੱਠੇ ਹੋ ਗਏ ਅਤੇ ਉਹਨਾਂ ਨੇ ਸਾਂਝੀਆਂ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਨੇ ਇੱਕ ਖੂਫੀਆ ਅਖਬਾਰ ਦੀ ਸ਼ੁਰੂਆਤ ਵੀ ਕੀਤੀ। ਇਸ ਅਖਬਾਰ ਦਾ ਐਡੀਟਰ ਕਰਮ ਸਿੰਘ ਦੌਲਤਪੁਰੀ ਸੀ। ਉਹ ਆਪਣੇ ਨਾਮ ਦੇ ਨਾਲ ਬੱਬਰ ਲਿਖਿਆ ਕਰਦਾ ਸੀ। ਹੌਲੀ-ਹੌਲੀ ਇਹਨਾਂ ਦੇ ਜਥੇ ਦਾ ਨਾਮ ਬੱਬਰ ਅਕਾਲੀ ਜਥਾ ਮਸ਼ਹੂਰ ਹੋ ਗਿਆ। ਇਸ ਜਥੇ ਦੀ ਅਖਬਾਰ ਗੜਗੱਜ ਅਕਾਲੀ ਨੇ ਬਹੁਤ ਸਾਰੇ ਖਾੜਕੂਆਂ ਨੂੰ ਆਪਣੇ ਨਾਲ ਜੋੜ ਲਿਆ। ਹੌਲੀ-ਹੌਲੀ ਇਸ ਜਥੇ ਵਿੱਚ ਬਹੁਤ ਸਾਰੇ ਨੌਜਵਾਨ ਸ਼ਾਮਿਲ ਹੋ ਗਏ। ਇਸ ਜਥੇ ਦੇ ਮੁੱਖ ਕਾਰਕੁਨ ਇਹ ਸਨ ਮਾਸਟਰ ਮੋਤਾ ਸਿੰਘ, ਮਾਸਟਰ ਕਿਸ਼ਨ ਸਿੰਘ ਗੜਗੱਜ, ਕਰਮ ਸਿੰਘ ਦੌਲਤਪੁਰੀ, ਉਦੇ ਸਿੰਘ ਰਾਮਗੜ੍ਹ ਝੁੰਗੀਆਂ, ਧੰਨਾ ਸਿੰਘ ਬਹਿਲਪੁਰ, ਬਿਸ਼ਨ ਸਿੰਘ ਮੰਗਟ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਆਗੂ ਇਸ ਜਥੇ ਦੇ ਮੈਂਬਰ ਸਨ। 6 ਜਨਵਰੀ 1923 ਦੇ ਦਿਨ ਕੇਹਰ ਸਿੰਘ ਸਿੰਗੜ ਦੀ ਗੱਦਾਰੀ ਕਾਰਨ ਤਿੰਨ ਸੀਨੀਅਰ ਬੱਬਰ ਅਕਾਲੀ ਦਲੀਪ ਸਿੰਘ, ਕਰਮ ਸਿੰਘ ਚਿੰਗੜ ਅਤੇ ਆਤਮਾ ਸਿੰਘ ਬੀਕਾ ਗ੍ਰਿਫਤਾਰ ਕਰ ਲਏ ਗਏ। ਉਹਨਾਂ ਨੂੰ ਬੱਬਰ ਸਰਗਰਮੀਆਂ ਕਾਰਨ 5-5 ਸਾਲ ਕੈਦ ਦੀ ਸਜ਼ਾ ਸੁਣਾਈ ਗਈ। ਮਗਰੋਂ ਜਦੋਂ ਬੱਬਰ ਸਾਜ਼ਿਸ਼ ਕੇਸ ਚਲਾਇਆ ਤਾਂ ਉਹਨਾਂ ਦੇ ਦੁਬਾਰਾ ਮੁਕੱਦਮਾ ਚਲਾਇਆ ਗਿਆ ਅਤੇ ਕਾਲੇ ਪਾਣੀ ਅੰਡੇਮਾਨ ਨਿਕੋਬਾਰ ਜੇਲ੍ਹ ਦੇ ਵਿੱਚ ਭੇਜਣ ਦੀ ਸਜ਼ਾ ਦਿੱਤੀ ਗਈ। ਬੱਬਰਾਂ ਨੇ ਕੁਝ ਦੋਸ਼ੀਆਂ ਨੂੰ ਵੀ ਸਜ਼ਾਵਾਂ ਦਿੱਤੀਆਂ। ਬੱਬਰਾਂ ਦੇ ਕਾਰਨਾਮੇ। 11 ਮਾਰਚ 1922 ਦੇ ਦਿਨ ਬੱਬਰ ਅਕਾਲੀਆਂ ਨੇ ਪੁਲਿਸ ਮੁਖਬਰ ਲੰਬੜਦਾਰ ਬੂਟਾ ਸਿੰਘ ਵਾਸੀ ਨੰਗਲ ਸ਼ਾਮਾਂ ਨੂੰ ਖਤਮ ਕਰ ਦਿੱਤਾ। ਇਹ ਐਕਸ਼ਨ ਕਰਨ ਵਾਸਤੇ ਆਏ ਸਨ ਪਿਆਰਾ ਸਿੰਘ ਧਾਮੀਆਂ ਬਹਿਲ ਅਤੇ ਬੰਤਾ ਸਿੰਘ ਧਾਮੀਆਂ। ਉਸ ਤੋਂ ਬਾਅਦ ਬੱਬਰਾਂ ਨੇ 1989 ਝੋਲੀ ਚੁੱਕਾਂ ਦੀ ਲਿਸਟ ਤਿਆਰ ਕੀਤੀ। 22 ਮਾਰਚ 1922 ਦੇ ਦਿਨ ਬੱਬਰ ਅਕਾਲੀ ਕਰਮ ਸਿੰਘ ਦੌਲਤਪੁਰ, ਧੰਨਾ ਸਿੰਘ ਬਹਿਲਪੁਰ, ਉਦੇ ਸਿੰਘ ਰਾਮਗੜ੍ਹ ਝੁੰਗੀਆਂ ਨੇ ਬੱਬਰ ਲਹਿਰ ਦੇ ਸਾਰੇ ਖਾੜਕੂ ਐਕਸ਼ਨਾਂ ਦੀਆਂ ਜ਼ਿੰਮੇਵਾਰੀਆਂ ਆਪਣੇ ਨਾਮ ਲੈਣ ਦੀ ਅਰਦਾਸ ਕੀਤੀ ਅਤੇ ਸਭ ਨੂੰ ਕਿਹਾ ਕਿ ਕੋਈ ਵੀ ਸਿੱਖ ਆਪਣੇ ਨਾਂ ਤੇ ਕੋਈ ਐਕਸ਼ਨ ਨਹੀਂ ਲਵੇਗਾ, ਤਾਂ ਜੋ ਕਿਸੇ ਹੋਰ ਪਰਿਵਾਰ ਜਾਂ ਰਿਸ਼ਤੇਦਾਰ ਨੂੰ ਪੁਲਿਸ ਤੰਗ ਨਾ ਕਰੇ। ਉਹਨਾਂ ਨੇ 189 ਝੋਲੀ ਚੁੱਕਾਂ ਦੀ ਲਿਸਟ ਤਿਆਰ ਕੀਤੀ ਜਿਨ੍ਹਾਂ ਨੂੰ ਸੋਧਿਆ ਜਾਣਾ ਸੀ। ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਟਾਊਟ ਹਰਨਾਮ ਸਿੰਘ ਨੂੰ ਸਜ਼ਾ ਦਿੱਤੀ। 20 ਮਈ 1922 ਦੇ ਦਿਨ ਬੱਬਰ ਅਕਾਲੀਆਂ ਨੇ ਪੁਲਿਸ ਟਾਊਟ ਸਫੇਦ ਪੋਸ਼ ਹਰਨਾਮ ਸਿੰਘ ਮਹਿੰਦੀਪੁਰ, ਜੋ ਸਰਕਾਰ ਨੂੰ ਬੱਬਰਾਂ, ਅਕਾਲੀਆਂ ਅਤੇ ਹੋਰ ਇਨਕਲਾਬੀਆਂ ਦੇ ਖਿਲਾਫ ਸੂਹਾਂ ਦਿਆ ਕਰਦਾ ਸੀ, ਤੇ ਹਮਲਾ ਕੀਤਾ ਅਤੇ ਉਸ ਦੀਆਂ ਲੱਤਾਂ ਵੱਢ ਦਿੱਤੀਆਂ। ਬੱਬਰਾਂ ਦੀ ਬਲੈਕ ਲਿਸਟ ਵਿੱਚ ਉਸ ਦਾ ਨਾਮ 1 ਨੰਬਰ ਤੇ ਸੀ। ਬੱਬਰ ਉਸ ਨੂੰ 2 ਮਹੀਨੇ ਪਹਿਲਾਂ ਵਾਰਨਿੰਗ ਵੀ ਦੇ ਚੁੱਕੇ ਸਨ, ਪਰ ਉਹ ਫੇਰ ਵੀ ਨਹੀਂ ਟਲਿਆ। ਜਦੋਂ ਉਹ ਹਰਨਾਮ ਸਿੰਘ ਤੇ ਹਮਲਾ ਕਰਨ ਵਾਲੇ ਸਨ, ਅਮਰ ਸਿੰਘ ਵੱਡਾ, ਅਮਰ ਸਿੰਘ ਨਿੱਕਾ, ਹਜ਼ਾਰਾ ਸਿੰਘ ਅਤੇ ਛੱਜਾ ਸਿੰਘ, ਇਹਨਾਂ ਕੋਲ ਸਿਰਫ ਡਾਂਗਾਂ ਅਤੇ ਕਿਰਪਾਨਾਂ ਸਨ, ਪਰ ਪਿਸਤੌਲ ਕੋਈ ਨਹੀਂ ਸੀ। ਇਹ ਚਾਰੇ ਬੱਬਰ ਰਾਤ ਦੇ ਸਮੇਂ ਕੰਧ ਟੱਪ ਕੇ ਉਸ ਦੇ ਵਿਹੜੇ ਵਿੱਚ ਪੁੱਜ ਗਏ ਅਤੇ ਕੱਪੜਾ ਮੂੰਹ ਦੇ ਵਿੱਚ ਪਾ ਕੇ ਉਸ ਦੀ ਆਵਾਜ਼ ਬੰਦ ਕਰ ਦਿੱਤੀ। ਇਸ ਦੇ ਮਗਰੋਂ ਉਹਨਾਂ ਨੇ ਉਸ ਨੂੰ ਖੂਬ ਡਾਂਗ ਵਰਾਈ ਅਤੇ ਫੇਰ ਕਿਰਪਾਨ ਦੇ ਨਾਲ ਲੱਤਾਂ ਵੱਢ ਦਿੱਤੀਆਂ। ਇਸ ਤੋਂ ਬਾਅਦ ਉਹਨਾਂ ਨੇ ਵਿਛੋੜੀ ਦੇ ਨੰਬਰਦਾਰ ਕਾਕਾ ਤੋਂ ਸਰਕਾਰੀ ਮਾਮਲਾ ਖੋਹਿਆ। 3 ਜੁਲਾਈ 1922 ਵਿੱਚ ਜਦੋਂ ਬੱਬਰ ਅਕਾਲੀਆਂ ਨੇ ਅੰਗਰੇਜ਼ ਅਫਸਰਾਂ ਅਤੇ ਮੁਖਬਰਾਂ ਨੂੰ ਸੋਧਣ ਦਾ ਮਤਾ ਪਾਸ ਕੀਤਾ, ਉਹਨਾਂ ਕੋਲ ਹਥਿਆਰ ਵਗੈਰਾ ਦੀ ਬਹੁਤ ਕਮੀ ਸੀ। ਇਸ ਕਰਕੇ ਉਹਨਾਂ ਨੇ ਸਰਕਾਰੀ ਮਾਮਲਾ ਲਿਜਾਣ ਵਾਲੇ ਅਹਿਲਕਾਰਾਂ ਨੂੰ ਹੱਥ ਪਾਉਣ ਦੀ ਸੋਚੀ। ਗੜ੍ਹਸ਼ੰਕਰ ਮਾਮਲਾ ਲਿਜਾਂਦਿਆਂ ਉਸ ਤੋਂ ਮਾਮਲੇ ਦੀ ਰਕਮ ਖੋਹ ਲਈ ਅਤੇ ਇਸ ਐਕਸ਼ਨ ਦੇ ਵਿੱਚ ਸ਼ਾਮਿਲ ਸਨ ਬੱਬਰ ਕਰਮ ਸਿੰਘ ਦੌਲਤਪੁਰ, ਉਦੇ ਸਿੰਘ ਰਾਮਪੁਰਾ ਝੰਗੀਆਂ, ਹਰਨਾਮ ਸਿੰਘ ਰੂੜਕਾ ਅਤੇ ਪ੍ਰੇਮ ਸਿੰਘ ਮਾਝੋ। ਖੋਹੀ ਗਈ ਰਕਮ 575 ਰੁਪਏ ਦੀ ਰਕਮ ਦੇ ਨਾਲ ਬੱਬਰਾਂ ਨੇ ਇੱਕ ਸਾਈਕਲੋਸਟਾਈਲ ਮਸ਼ੀਨ ਅਤੇ ਕੁਝ ਹਥਿਆਰ ਖਰੀਦੇ। ਮਗਰੋਂ ਇਸ ਮਸ਼ੀਨ ਦੇ ਨਾਲ ਬੱਬਰ ਅਕਾਲੀ ਅਖਬਾਰ ਛਾਪਿਆ ਜਾਂਦਾ ਰਿਹਾ। ਜਾਂਡਲਾ ਬੱਬਰ ਅਕਾਲੀਆਂ ਨੇ ਹਥਿਆਰ ਖਰੀਦਣ ਵਾਸਤੇ ਪੈਸਿਆਂ ਦਾ ਇੰਤਜ਼ਾਮ ਕਰਨ ਦੇ ਲਈ 2 ਫਰਵਰੀ 1923 ਦੇ ਦਿਨ ਜਾਂਡਲਾ ਨੇੜੇ ਨਵਾਂ ਸ਼ਹਿਰ ਦੇ ਸੇਠ ਮੁੰਸ਼ੀ ਰਾਮ ਦੇ ਘਰ ਡਾਕਾ ਮਾਰਿਆ। ਇਸ ਐਕਸ਼ਨ ਵਿੱਚ ਕਰਮ ਸਿੰਘ ਦੌਲਤਪੁਰ, ਉਦੇ ਸਿੰਘ ਰਾਮਗੜ੍ਹ ਤੇ ਰਾਮ ਸਿੰਘ ਸ਼ਾਮਿਲ ਸਨ। ਬੱਬਰਾਂ ਨੂੰ ਵੇਖ ਕੇ ਸੇਠ ਘਬਰਾ ਗਿਆ, ਪਰ ਉਸ ਦੀ ਖੁਸ਼ਕਿਸਮਤੀ ਕਿ ਇੱਕ ਦਿਨ ਪਹਿਲਾਂ ਹੀ ਉਹ 21,000 ਮੰਡੀ ਵਿੱਚ ਰੱਖ ਕੇ ਆਇਆ ਸੀ। ਖੈਰ, ਇੱਥੇ ਬੱਬਰਾਂ ਨੂੰ ਸਿਰਫ 180 ਰੁਪਏ ਤੇ ਟੁੰਬਾਂ ਮਿਲੀਆਂ। ਇਹਨਾਂ ਟੁੰਬਾਂ ਨੂੰ ਗਹਿਣੇ ਰੱਖ ਕੇ ਇਹ ਸਾਰੀ ਰਕਮ ਦੇ ਨਾਲ ਹਿਮਾਚਲ ਦੇ ਸ਼ਹਿਰ ਨਾਹਨ ਤੋਂ ਇੱਕ ਬੰਦੂਕ, 25 ਗੋਲੀਆਂ ਤੇ 2 ਕਿਰਪਾਨਾਂ ਖਰੀਦੀਆਂ। ਮੁਖਬਰ ਬਿਸ਼ਨ ਸਿੰਘ ਅਤੇ ਜੈਲਦਾਰ ਰਾਣੀ ਬੂਆ ਦਾ ਕਤਲ। 10 ਫਰਵਰੀ 1923 ਦੇ ਦਿਨ ਬੱਬਰ ਅਕਾਲੀਆਂ ਨੇ ਪੁਲਿਸ ਦੇ ਮੁਖਬਰ ਜੈਲਦਾਰ ਬਿਸ਼ਨ ਸਿੰਘ ਰਾਣੀ ਬੂਆ ਨੂੰ ਕਤਲ ਕੀਤਾ। ਇਹ ਐਕਸ਼ਨ ਬੱਬਰ ਸੰਤਾ ਸਿੰਘ ਦੀ ਅਗਵਾਈ ਦੇ ਹੇਠਾਂ ਕੀਤਾ ਗਿਆ। ਉਸ ਤੋਂ ਬਾਅਦ ਸ਼ਰਧਾ ਰਾਮ ਪੁਲਿਸ ਟਾਊਟ ਦਾ ਕਤਲ। ਨਵਾਂ ਸ਼ਹਿਰ ਜ਼ਿਲ੍ਹਾ ਬੱਬਰ ਅਕਾਲੀ ਲਹਿਰ ਦਾ ਸਭ ਤੋਂ ਤਗੜਾ ਸੈਂਟਰ ਸੀ। ਬਹੁਤੇ ਬੱਬਰ ਇਸੇ ਜ਼ੋਨ ਦੇ ਵਿੱਚ ਸਨ। ਬਲਾਚੌਰ ਤੋਂ ਗੜ੍ਹਸ਼ੰਕਰ ਜਾਣ ਵਾਲੀ ਰੋਡ ਤੇ ਪਿੰਡ ਸਮੁੰਦੜਾ ਦਾ ਸ਼ਰਧਾ ਰਾਮ ਪੁਲਿਸ ਦਾ ਬਹੁਤ ਵੱਡਾ ਟਾਊਟ ਸੀ। ਉਹ ਬੱਬਰਾਂ ਦੀ ਹਿੱਟ ਲਿਸਟ ਤੇ ਸੀ। ਮਗਰੋਂ ਪੁਲਿਸ ਦੇ ਹੱਥ ਲੱਗੀ ਇਸ ਲਿਸਟ ਦੇ ਵਿੱਚ ਉਸ ਦਾ ਨੰਬਰ 109ਵੇਂ ਨੰਬਰ ਤੇ ਸੀ। ਸ਼ਰਧਾ ਰਾਮ ਦਾ ਅੱਗਿਓਂ ਇੱਕ ਹੋਰ ਟਾਊਟ ਦੀਵਾਨ ਨਾਂ ਦਾ ਇੱਕ ਮੁੰਡਾ ਸੀ। ਬੱਬਰ ਸ਼ਰਧਾ ਰਾਮ ਅਤੇ ਦੀਵਾਨ ਨੂੰ ਖਬਰਦਾਰ ਕਰ ਚੁੱਕੇ ਸਨ, ਪਰ ਉਹਨਾਂ ਦੇ ਮੂੰਹ ਨੂੰ ਲਹੂ ਲੱਗ ਚੁੱਕਿਆ ਹੋਇਆ ਸੀ, ਇਸ ਕਰਕੇ ਉਹ ਟਲੇ ਨਹੀਂ। ਕਿਸੇ ਇਲਾਕੇ ਵਿਚਲੇ ਪਿੰਡ ਹਯਾਤਪੁਰ ਦੇ ਸੁਰਜਣ ਸਿੰਘ, ਸੁੰਦਰ ਸਿੰਘ ਤੇ ਧਰਮ ਸਿੰਘ ਬੱਬਰ ਅਕਾਲੀਆਂ ਦੇ ਹਮਾਇਤੀ ਸਨ। ਬੱਬਰ ਅਕਸਰ ਉਹਨਾਂ ਦੇ ਕੋਲ ਅਕਸਰ ਠਹਿਰਿਆ ਕਰਦੇ ਸਨ। ਇੱਕ ਦਿਨ ਸੁੰਦਰ ਸਿੰਘ ਨੇ ਬੱਬਰਾਂ ਨੂੰ ਖਬਰ ਦਿੱਤੀ ਕਿ 13 ਫਰਵਰੀ 1923 ਦੇ ਦਿਨ ਪਿੰਡ ਵਿੱਚ ਵਿਆਹ ਹੈ ਅਤੇ ਰਾਤ ਨੂੰ ਮੈਂ ਉਸ ਦੀਵਾਨ ਨੂੰ ਕਿਸੇ ਬਰਾਤੀ ਦਾ ਕੈਂਠਾ ਲਵਾਉਣ ਦੇ ਬਹਾਨੇ ਨਾਲ ਲੈ ਆਵਾਂਗਾ, ਤੁਸੀਂ ਇੱਕਦਮ ਉਸ ਨੂੰ ਖਤਮ ਕਰ ਦੇਣਾ।
13-14 ਫਰਵਰੀ ਦੀ ਰਾਤ ਨੂੰ ਮੌਕਾ ਤਾੜ ਕੇ ਪਲਾਨਿੰਗ ਮੁਤਾਬਿਕ ਸੁੰਦਰ ਸਿੰਘ ਦੀਵਾਨ ਨੂੰ ਸੱਦ ਲਿਆਇਆ ਅਤੇ ਪੁੱਜਦਿਆਂ ਹੀ ਉਦੇ ਸਿੰਘ ਬੱਬਰ ਨੇ ਦੀਵਾਨ ਨੂੰ ਗੋਲੀ ਮਾਰ ਦਿੱਤੀ। ਇਸ ਤੋਂ ਨਾਲ ਹੀ ਆਸਾ ਸਿੰਘ ਨੇ ਤਲਵਾਰ ਦੇ ਨਾਲ ਉਸ ਦਾ ਸਿਰ ਵੱਢ ਦਿੱਤਾ। ਇਸ ਮਗਰੋਂ ਤਿੰਨ ਹਯਾਤਪੁਰੀਆਂ ਨੇ ਸੁਰਜਨ ਸਿੰਘ ਦੀ ਹਵੇਲੀ ਵਿੱਚ 5 ਫੁੱਟ ਟੋਆ ਪੁੱਟ ਕੇ ਦੀਵਾਨ ਦੀ ਲਾਸ਼ ਨੂੰ ਦੱਬ ਦਿੱਤਾ। 6 ਮਹੀਨੇ ਮਗਰੋਂ ਸੁੰਦਰ ਸਿੰਘ ਹਯਾਤਪੁਰੀਆ ਨੇ ਗੱਦਾਰੀ ਕੀਤੀ ਅਤੇ ਪੁਲਿਸ ਨੂੰ ਦੱਸ ਦਿੱਤਾ। ਪੁਲਿਸ ਨੇ 3 ਅਗਸਤ 1923 ਦੇ ਦਿਨ ਜ਼ਮੀਨ ਪੁੱਟ ਕੇ ਦੀਵਾਨ ਦੀ ਲਾਸ਼ ਬਰਾਮਦ ਕੀਤੀ। ਬੱਬਰਾਂ ਨੇ ਹਥਿਆਰ ਖਰੀਦਣ ਦੇ ਵਾਸਤੇ ਕੁਝ ਰਕਮ ਹਾਸਲ ਕਰਨ ਦੀ ਸੋਚ ਕੇ ਨਾਲ 3 ਮਾਰਚ 1923 ਦੇ ਦਿਨ ਜਮਸ਼ੇਰ ਸਟੇਸ਼ਨ ਤੇ ਹਮਲਾ ਕੀਤਾ, ਪਰ ਉਸ ਦਿਨ ਉੱਥੇ ਖਜ਼ਾਨਾ ਨਾ ਹੋ ਸਕਣ ਕਾਰਨ ਸਿਰਫ ਥੋੜ੍ਹੀ ਜਿਹੀ ਰਕਮ ਹੀ ਹਾਸਲ ਹੋ ਸਕੀ। ਸੂਬੇਦਾਰ ਗੈਂਦਾ ਸਿੰਘ ਘੜਿਆਲ ਦਾ ਕਤਲ। 17 ਅਪ੍ਰੈਲ 1923 ਦੇ ਦਿਨ ਬੱਬਰ ਅਕਾਲੀ ਸੰਤਾ ਸਿੰਘ, ਕਰਮ ਸਿੰਘ, ਨੰਦ ਸਿੰਘ, ਅਨੂਪ ਸਿੰਘ ਨੇ ਸਰਕਾਰੀ ਮੁਖਬਰ ਸੂਬੇਦਾਰ ਗੈਂਦਾ ਸਿੰਘ ਘੜਿਆਲ ਨੂੰ ਕਤਲ ਕੀਤਾ। ਉਸ ਨੇ ਬੱਬਰਾਂ ਦੇ ਖਿਲਾਫ ਪੁਲਿਸ ਨੂੰ ਬਹੁਤ ਡਾਇਰੀਆਂ ਦਿੱਤੀਆਂ ਸਨ ਤੇ ਬੱਬਰਾਂ ਤੇ ਛਾਪੇ ਪਵਾਏ ਸਨ। ਉਹ ਕਿੰਨੇ ਹੀ ਚਿਰ ਤੋਂ ਬੱਬਰਾਂ ਦੀ ਹਿੱਟ ਲਿਸਟ ਦੇ ਵਿੱਚ ਸੀ। ਪੁਲਿਸ ਦੇ ਟਾਊਟ ਰਲਾ ਸਿੰਘ ਤੇ ਦਿੱਤ ਸਿੰਘ ਦਾ ਕਤਲ। 20 ਮਈ 1923 ਦੇ ਦਿਨ ਬੱਬਰ ਅਕਾਲੀਆਂ ਨੇ ਦੋ ਪੁਲਿਸ ਟਾਊਟਾਂ ਰਲਾ ਸਿੰਘ ਅਤੇ ਦਿੱਤ ਸਿੰਘ, ਜੋ ਕੋਲਗੜ੍ਹ ਦੇ ਰਹਿਣ ਵਾਲੇ ਸਨ, ਉਹਨਾਂ ਨੂੰ ਕਤਲ ਕੀਤਾ। ਇਹ ਦੋਵੇਂ ਸਗੇ ਭਰਾ ਅਤੇ ਹੋਰ ਇਨਕਲਾਬੀਆਂ ਦੇ ਖਿਲਾਫ ਪੁਲਿਸ ਨੂੰ ਸੂਹਾਂ ਦਿਆ ਕਰਦੇ ਸਨ। ਬੱਬਰਾਂ ਨੇ ਇਹਨਾਂ ਨੂੰ ਕਈ ਵਾਰ ਰੋਕਿਆ ਸੀ, ਪਰ ਇਹ ਨਹੀਂ ਟਲੇ ਸਨ। ਅਖੀਰ 20 ਮਈ ਦੇ ਦਿਨ ਬੱਬਰ ਕਰਮ ਸਿੰਘ ਦੌਲਤਪੁਰ ਤੇ ਉਹਨਾਂ ਦੇ ਸਾਥੀ ਉਹਨਾਂ ਦੇ ਪਿੰਡ ਪੁੱਜੇ। ਅੱਗੇ ਇਹ ਬਾੜੇ ਦੇ ਵਿੱਚ ਬੈਠੇ ਹੁੱਕਾ ਪੀ ਰਹੇ ਸਨ। ਬੱਬਰਾਂ ਨੂੰ ਦੇਖ ਕੇ ਉਹ ਉੱਠ ਕੇ ਆਪਣੇ ਘਰ ਲੈ ਆਏ। ਉਹਨਾਂ ਦੇ ਘਰ ਪਹੁੰਚਣ ਮਗਰੋਂ ਬੱਬਰਾਂ ਨੇ ਉਹਨਾਂ ਨੂੰ ਕਤਲ ਕਰ ਦਿੱਤਾ। ਮੁਖਬਰ ਮੁਹੰਮਦ ਅਤਾ। ਜੂਨ 1923 ਦੇ ਦਿਨ ਬੱਬਰ ਅਕਾਲੀਆਂ ਨੇ ਨੰਦਾ ਚੋਰ ਦੇ ਪੁਲਿਸ ਮੁਖਬਰ ਮੁਹੰਮਦ ਅਤਾ ਨੂੰ ਕਤਲ ਕੀਤਾ। ਇਸ ਐਕਸ਼ਨ ਦੇ ਵਿੱਚ ਬੰਤਾ ਸਿੰਘ, ਦਲੀਪ ਸਿੰਘ ਧਾਮੀਆਂ, ਧੰਨਾ ਸਿੰਘ ਕੋਟਲੀ ਸ਼ਾਮਿਲ ਸਨ। ਕੋਟਲੀ ਬਾਬਾ ਦਾਸ ਮੁਖਬਰ ਜਵਾਲਾ ਸਿੰਘ ਸੋਧਿਆ। ਸਿੱਖਾਂ ਨੇ ਸਿੱਖਾਂ ਦੇ ਕਾਤਲ ਦੁਸ਼ਟਾਂ ਅਤੇ ਸਰਕਾਰੀ ਮੁਖਬਰਾਂ ਨੂੰ ਸੋਧਣ ਵਾਸਤੇ 1921 ਦੇ ਅਖੀਰ ਵਿੱਚ ਸ਼ੁਰੂ ਹੋਈ ਹਥਿਆਰਬੰਦ ਬੱਬਰ ਅਕਾਲੀ ਲਹਿਰ ਦੇ ਜਰਨੈਲ ਧੰਨਾ ਸਿੰਘ ਕੋਟਲੀ ਅਤੇ ਬਰਿਆਮ ਸਿੰਘ ਧੂਗਾ ਨੇ ਕੋਟਲੀ ਬਾਬਾ ਦਾਸ ਦਾ ਬਦਨਾਮ ਮੁਖਬਰ ਜਵਾਲਾ ਸਿੰਘ ਨੂੰ ਉਸ ਦੇ ਪਿੰਡ ਵਿੱਚ ਹੀ 13 ਨਵੰਬਰ 1923 ਦੇ ਦਿਨ ਸੋਧਿਆ। ਉਸ ਤੋਂ ਬਾਅਦ ਕਿਸ ਤਰ੍ਹਾਂ ਬੱਬਰ ਲਹਿਰ ਦਾ ਅੰਤ। ਬੱਬਰ ਲਹਿਰ ਦਾ ਅੰਤ, ਬੱਬਰਾਂ ਨੇ ਹੋਰ ਵੀ ਬਹੁਤ ਸਾਰੇ ਸੂਹੀਏ, ਜ਼ਗੀਰਦਾਰ ਅਤੇ ਹੋਰ ਮੁਜਰਿਮ ਕਤਲ ਕੀਤੇ। 1922 ਤੋਂ 1924 ਤੱਕ ਬੱਬਰ ਅਕਾਲੀ ਲਹਿਰ ਆਪਣੇ ਸਿਖਰਾਂ ਤੇ ਸੀ, ਪਰ ਇਸ ਲਹਿਰ ਦੇ ਦੌਰਾਨ ਹੀ ਕਈ ਆਗੂ ਗ੍ਰਿਫਤਾਰ ਕਰ ਲਏ ਗਏ। ਬੱਬਰ ਅਕਾਲੀ ਲਹਿਰ ਦੇ ਮੋਢੀ ਜਥੇਦਾਰ ਕਿਸ਼ਨ ਸਿੰਘ ਗੜਗੱਜ ਨੂੰ 26 ਫਰਵਰੀ 1923 ਦੇ ਦਿਨ ਗ੍ਰਿਫਤਾਰ ਕਰ ਲਿਆ ਗਿਆ। ਬਾਕੀਆਂ ਵਿੱਚੋਂ ਸਾਰੇ ਮੁਖੀ ਆਗੂ ਸ਼ਹੀਦ ਹੋ ਗਏ। ਕਰਮ ਸਿੰਘ ਦੌਲਤਪੁਰ, ਬਿਸ਼ਨ ਸਿੰਘ, ਮਹਿੰਦਰ ਸਿੰਘ 1 ਸਤੰਬਰ 1923 ਦੇ ਦਿਨ, ਬੰਤਾ ਸਿੰਘ ਧਾਮੀਆਂ ਤੇ ਜਵਾਲਾ ਸਿੰਘ 12 ਦਸੰਬਰ 1923 ਦੇ ਦਿਨ ਮੰਡੇਰ ਵਿੱਚ, ਬਰਿਆਮ ਸਿੰਘ ਧੂੰਗਾ 8 ਜੂਨ 1924 ਦੇ ਦਿਨ ਐਕਸ਼ਨ ਦੇ ਦੌਰਾਨ ਸ਼ਹੀਦ ਹੋ ਗਏ। ਧੰਨਾ ਸਿੰਘ ਬਾਈਬਲਪੁਰ 26 ਅਕਤੂਬਰ 1923 ਦੇ ਦਿਨ ਸ਼ਹੀਦ ਹੋ ਗਏ। ਇਸ ਦੇ ਨਾਲ ਹੀ ਅਕਾਲੀ ਬੱਬਰ ਲਹਿਰ ਦਾ ਪ੍ਰਚੰਡ ਰੂਪ ਖਤਮ ਹੋ ਗਿਆ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਬੱਬਰਾਂ ਦੀਆਂ ਸ਼ਹੀਦੀਆਂ ਦੇ ਬਾਰੇ ਕਿ ਕਿਸ ਤਰ੍ਹਾਂ ਬੱਬਰਾਂ ਨੂੰ ਸ਼ਹੀਦ ਕੀਤਾ ਗਿਆ ਅਤੇ ਉਹਨਾਂ ਦੇ ਮੁੱਖ ਸਾਕਿਆਂ ਦੇ ਬਾਰੇ।
ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਫੇਰ ਮਿਲਾਂਗੇ ਇੱਕ ਹੋਰ ਨਵੀਂ ਇਤਿਹਾਸਿਕ ਜਾਣਕਾਰੀ ਦੇ ਨਾਲ।